ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਚੈਨਲ Gurpreet Family Vlog ਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਰੇ ਕਿਵੇਂ ਹੋ? ਤੇ ਲੱਗਦਾ ਠੀਕ ਹੋਵੋਗੇ, ਵਧੀਆ। ਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਗਰਮੀ ਦਾ ਸੀਜ਼ਨ ਚੱਲ ਰਿਹਾ ਹੈਗਾ ਤੇ ਸਵੇਰ ਦਾ ਟਾਈਮ ਹੈ। ਤੇ ਆਪਾਂ ਸਾਰਾ ਆਪਦਾ ਕੰਮ ਧੰਦਾ ਹਜੇ ਪਿਆ ਹੀ ਸੀਗਾ, ਆਟਾ ਵਗੈਰਾ ਗੁੰਨ ਲਿਆ ਹੈਗਾ, ਸਬਜ਼ੀ ਬਣਾਉਣੀ ਹੈ ਹਜੇ। ਪਹਿਲਾਂ ਚਾਹ ਪਾਣੀ ਪੀਤਾ, ਕੋਈ ਭਾਂਡੇ ਭੁੰਡੇ ਧੋਤੇ, ਝਾੜੂ ਆਪਾਂ ਲਾ ਲਿਆ ਸੀ, ਸਾਫ ਸਫਾਈ ਪਈ ਹੈਗੀ। ਤੇ ਇੱਧਰ ਉਹ ਮਿੱਕੀ ਸੀਗਾ ਆਇਆ, ਮਿੱਕੀ ਆਇਆ, ਆ ਜਾ ਮਿੱਕੀ ਆ ਜਾ। ਤੇ ਇੱਧਰ ਆਪਣੇ ਬੱਚੇ ਆ ਜਿਹੜੇ, ਇਹ ਵੀ ਇੱਥੇ ਛਾਂ ਹੈਗੀ। ਤੇ ਅੱਜ ਹਨੇਰੀ ਜੀ ਚੱਲ ਰਹੀ ਹੈਗੀ, ਹਵਾ ਜੀ ਚੱਲੀ ਜਾਂਦੀ ਹੈਗੀ। ਨਹਾ ਲਏ ਤੁਸੀਂ?
ਮਿੱਟੀ ਹਵਾ ਹੋਰ
ਇਹ ਤਾਂ ਸਵੇਰੇ ਸਵੇਰੇ ਨਹਾ ਲਏ, ਵਧੀਆ।
ਮਿੱਟੀ ਠੰਡਾ ਉੱਥੇ ਨਾ ਬੈਠਾ।
ਮਿੱਕੀ ਠੰਡੇ ਥਾਂ ਬੈਠਾ ਉੱਥੇ।
ਹੁਣ ਆਊਗਾ ਏਸੀ ਜਾਓ, ਹੁਣ ਨਹੀਂ ਰਹਿੰਦਾ ਉਹ।
ਹੂੰ, ਏਸੀ 'ਚ ਬੈਠ। ਤੇ ਅਸੀਂ ਬਣਾਉਣੇ ਆ ਹੁਣ ਚਟਨੀ ਕੁੰਡੇ 'ਚ, ਜੂਸਰ ਦੇ ਵਿੱਚ ਨਹੀਂ ਬਣਦੀ ਗੀ, ਮਿਕਸਰ ਦੇ ਵਿੱਚ ਤਾਂ ਹੋਰ ਹੀ ਬਣ ਜਾਂਦੀ ਹੈਗੀ। ਤੇ ਕੁੰਡੇ 'ਚ ਬਣਾਵਾਂਗੇ ਚਟਨੀ, ਕੁੰਡੇ ਦੀ ਚਟਨੀ ਵਧੀਆ ਰਹਿੰਦੀ ਹੈਗੀ। ਤੇ ਰਸ਼ਮੀਨ ਵਰਗੇ ਗਏ ਆ ਬਾਜ਼ਾਰ, ਪਾਪਾ ਜੀ, ਦਾਦੀ ਮੰਮਾ, ਉਹਦੀ ਰਸ਼ਮੀਨ ਦੀ ਤੇ ਰਸ਼ਮੀਨ। ਰਸ਼ਮੀਨ ਦਾ ਪਤਾ ਨਹੀਂ ਕਿੰਨਾ ਕੀ ਪੈਡ ਲੈਣੀ ਹੈਗੀ, ਮਾਊਸ ਲੈਣਾ, ਮੈਨੂੰ ਦਵਾ ਕੇ ਲਿਆਓ। ਸਵੇਰੇ ਸਵੇਰੇ ਜਾਂਦਾ ਰਿਹਾ, ਨੌ ਵੱਜ ਗਏ ਹੋ ਗਏ ਆ ਬਾਜ਼ਾਰ।
ਹੈਲੋ, ਵਧੀਆ ਵਧੀਆ, ਤੂੰ ਕੀ ਹਾਲ ਹੈ?
ਮਿਲਦੇ ਆਂ ਠਹਿਰ ਕੇ ਜੀ। ਰਸ਼ਮੀਨ ਲਿਆਇਆ ਕੀ ਪੈਡ। ਰਸ਼ਮੀਨ ਦਿਖਾ ਬੇਟੇ।
ਕੀਬੋਰਡ।
ਕੀਬੋਰਡ ਤੇ ਮਾਊਸ ਲਿਆਇਆ
ਆਪਦੇ ਗੇਮਿੰਗ ਚੈਨਲ ਵਾਸਤੇ ਚੱਕੋ ਬਈ।
ਰਸ਼ਮੀਨ ਲਿਆਇਆ। ਕਿੰਨੇ ਦਾ ਲਿਆ ਰਸ਼ਮੀਨ?
ਇਹ ਪੰਜ ਸੌ ਦਾ ਹੈ।
ਮਾਊਸ ਤੇ ਕੀਬੋਰਡ।
ਹੂੰ।
ਹੁਣ ਇਹਦੇ 'ਚ ਤੇਰੀ ਵੀਡੀਓ ਵਧੀਆ ਬਣ ਜਾਇਆ ਕਰੂਗੀ।
ਹਾਂ, ਮਾਈਕ ਆ ਮੇਰਾ। ਜਾ ਕੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਆਰ ਐਸ ਬੈਡ ਗੇਮਰ ਨੂੰ।
ਇੱਕ ਅਸੀਂ ਲਿਆਂਦਾ ਤੌੜਾ, ਆ ਰਿਹਾ ਤੌੜਾ ਹੈ ਨਹੀਂ ਸੀਗਾ ਸਾਡੇ, ਤੌੜਾ ਲਿਆਂਦਾ ਹੈਗਾ। ਚਟਨੀ ਬਣਾ ਲਈ, ਦੁੱਧ ਵੀ ਗਰਮ ਕਰਤਾ, ਰੋਟੀ ਬਣਾਉਣੀ ਹੈ ਹਜੇ। ਉੱਧਰ ਸਾਡੇ ਮੋਟਰ ਦਾ ਪਾਣੀ ਲੀਕ ਰਹਿੰਦਾ, ਪਤਾ ਨਹੀਂ। ਮਿੱਕੀ ਆ ਜਾ, ਮਿੱਕੀ ਆ ਜਾ, ਆ ਜਾ। ਬਾਹਰ ਹਵਾ ਜੀ ਚੱਲੀ ਜਾਂਦੀ ਹੈਗੀ। ਰਸ਼ਮੀਨ ਨੇ ਆਹ ਤੇ ਰਸਤੇ 'ਚ ਜਾ ਰਿਹਾ।
ਬਣਾਉਣੇ ਆ ਆਪਾਂ ਰੋਟੀ ਤੇ ਤਵਾ ਧੋਣੇ ਹੈਗੇ, ਰੋਟੀ ਬਣਾਉਣੇ ਹੈਗੇ, ਟਾਈਮ ਬਹੁਤ ਹੋ ਗਿਆ। ਫਿਰ ਹੁਣ ਆਪਾਂ ਬਣਾ ਲਈਏ ਰੋਟੀ, ਉਸ ਤੋਂ ਬਾਅਦ ਸਾਰਾ ਕੰਮ ਕਰਕੇ ਰੈਸਟ ਕਰਾਂਗੇ। ਬਲੌਗ ਨਾਲ ਬਣੇ ਰਹੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪਲੀਜ਼ ਲਾਈਕ ਕਰਨਾ ਨਾ ਭੁੱਲਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ ਪਲੀਜ਼। ਲਓ ਜੀ, ਆਪਾਂ ਹੁਣ ਸਾਰਾ ਕੰਮ ਧੰਦਾ ਕਰ ਲਿਆ ਰਸੋਈ ਦਾ ਤੇ ਸਾਰੇ ਭਾਂਡੇ ਭੁੰਡੇ ਆਪਣੇ ਧੋ ਤੇ। ਆਹ ਰਸ਼ਮੀਨ ਲਿਆਏ ਮਿੱਟੀ ਦੇ ਗਲਾਸ, ਪਾਣੀ ਦਾ ਭਰ ਕੇ ਰੱਖ ਰੱਖਿਆ। ਸਮੈਲ ਜਿਹੀ ਵੀ ਸੋਹਣੀ ਆਉਂਦੀ ਹੈ ਮਿੱਟੀ ਦੇ ਗਲਾਸ 'ਚ। ਤੇ ਆਪਾਂ ਸ਼ਾਮ ਵਾਸਤੇ ਭਿਉਂਤੇ ਸੀਗੇ ਛੋਲੇ, ਛੋਲਿਆਂ ਦੀ ਸਬਜ਼ੀ ਬਣਾਵਾਂਗੇ। ਤੇ ਹੁਣ ਆਪਣਾ ਹੈਗਾ ਰੈਸਟ ਟਾਈਮ। ਰਸੋਈ ਨੂੰ ਕੁੰਡਾ ਲਾ ਦਈਏ, ਇੱਧਰ ਵੀ ਗੇਟ ਬੰਦ ਕਰ ਦਈਏ। ਹੁਣ ਆਪਾਂ ਕਰਨੀ ਹੈ ਰੈਸਟ। ਇੱਧਰਲਾ ਪੱਖਾ ਚੱਲੀ ਜਾਂਦਾ ਸੀ, ਉਹ ਵੀ ਬੰਦ ਕਰ ਦਈਏ। ਹਾਂ, ਰਸ਼ਮੀਨ ਬੈਠਾ ਹੁਣ ਆਪਦਾ ਫੋਨ ਤੇ ਕੋਈ ਕਰ ਰਿਹਾ ਸੀ ਫੋਨ, ਉਹ ਵੀ ਪਈ ਹੈ।
ਵਿੱਕੀ ਤੂੰ ਆ ਗਿਆ?
ਮਿੱਕੀ ਵੀ ਏਸੀ ਤੋਂ ਬਿਨਾਂ ਨਹੀਂ ਰਹਿੰਦਾ।
ਮਿੱਕੀ ਤੈਨੂੰ ਛੱਡ ਗਏ ਇੱਥੇ ਹੈ? ਵਿੱਕੀ ਕਿੱਥੇ ਗਏ ਆ?
ਉਹ ਆ ਗਿਆ ਪਰਮੀਤ। ਪਰਮੀਤ ਜਿਵੇਂ ਕੰਨ ਖੜੇ ਕਰਦਾ ਹੈਗਾ ਪਰਮੀਤ ਦੇ ਨਾਂ ਤੇ। ਪਤਾ ਨਹੀਂ ਆਉਂਦੇ ਹੁਣ ਚਾਰ ਪੰਜ ਦਿਨ।
ਚਾਹ ਪਿਆਉਂਦੇ ਕਈ ਤਾਂ
ਲਓ ਜੀ, ਆਪਾਂ ਮਿਲਦੇ ਹਾਂ ਹੁਣ ਠਹਿਰ ਕੇ।
ਗੁਲਾਬੀ ਹੈ।
ਆਪਣਾ ਹੋ ਗਿਆ ਹੁਣ ਰੈਸਟ ਟਾਈਮ ਤੇ ਹੁਣ ਕਰਦੇ ਹਾਂ ਕਿਰਾ ਰੈਸਟ, ਉਸ ਤੋਂ ਬਾਅਦ ਉੱਠ ਕੇ ਫੇਰ ਕੋਈ ਬਲੌਗ ਸ਼ੂਟ ਕਰਾਂਗੇ। ਲਓ ਜੀ, ਹੁਣ ਆਪਾਂ ਰੈਸਟ ਕਰਕੇ ਉੱਠ ਖੜੇ ਸੀਗੇ ਤੇ ਚਾਹ ਬਣਾਉਣੀ ਹੈ ਹਜੇ। ਰਸ਼ਮੀਨ ਵੀ ਸੌਂ ਗਿਆ ਸੀਗਾ। ਰਸ਼ਮੀਨ, ਤੂੰ ਸੌਂ ਗਿਆ ਸੀਗਾ?
ਲਓ, ਸਾਡਾ ਨੰਬਰ ਦੇਖ ਲਓ।
ਰਸ਼ਮੀਨ, ਅੱਜ ਤਾਂ ਤੂੰ ਵੀ ਸੌਂ ਗਿਆ ਸੀ ਨਾ?
ਉਹ
ਪਤਾ ਹੀ ਨਹੀਂ ਲੱਗਿਆ ਹੈਗਾ ਕਦੋਂ ਸੌਂ ਗਿਆ ਮੇਰੇ ਨਾਲ, ਹਨਾ? ਗਰਮੀ ਬਹੁਤ ਜ਼ਿਆਦਾ ਹੈਗੀ, ਗਰਮੀ 'ਚ ਨੀਂਦ ਆ ਗਈ।
ਮਾਮਾ, ਤੁਹਾਡਾ ਹੁਣੇ ਨੰਬਰ ਰਿਵੀਲ ਹੋ ਜਾਣਾ ਸੀ, ਪਤਾ ਕਿਵੇਂ?
ਹੂੰ
ਕਿਉਂਕਿ ਤੁਹਾਡਾ ਨੰਬਰ ਪਿਆ ਸੀਗਾ ਸੈਕਿੰਡ ਨੰਬਰ ਤੇ। ਮੈਂ ਰਵੀ ਨੂੰ ਕੀਤਾ ਸੀ ਫੋਨ ਤਾਂ ਤੁਹਾਡਾ ਸੈਕਿੰਡ ਤੇ ਪਿਆ ਸੀਗਾ, ਉੱਥੇ ਨੰਬਰ ਦਿਖ ਜਾਂਦਾ ਤੁਹਾਡਾ, ਫਿਰ ਸਾਰਿਆਂ ਦੇ ਫੋਨ ਆਉਣ ਲੱਗ ਜਾਂਦੇ।
ਹੂੰ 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 ਤੇ ਰਸ਼ਮੀਨ ਸੌਂ ਗਿਆ। ਰਸ਼ਮੀਨ ਨੂੰ ਪਤਾ ਹੀ ਨਹੀਂ ਲੱਗਿਆ ਅੱਜ। ਲਾਈਕ ਕਰਿਆ ਰਸ਼ਮੀਨ। ਹੂੰ ਮਿੱਕੀ ਵੀ ਇੱਥੇ ਬਹਿੰਦਾ, ਬਾਰ-ਬਾਰ ਟੱਪ ਜਾਂਦਾ ਬਾਹਰ ਨੂੰ, ਜਦੋਂ ਕੋਈ ਬਾਹਰ ਜਾਂਦਾ ਉਹ ਵੀ ਬਾਹਰ ਜਾ ਵੜਦਾ ਹੈਗਾ। ਹੁਣ ਬਣਾਉਣੇ ਆਪਾਂ ਚਾਹ। ਮਿੱਕੀ, ਆ ਜਾ, ਆ ਜਾ ਅੰਦਰ, ਆ ਜਾ, ਆ ਜਾ ਮਿੱਕੀ, ਆ ਜਾ, ਆ ਜਾ। ਨਹੀਂ ਆਉਣਾ ਬਾਹਰ, ਅੰਦਰ। ਹੁਣ ਮੈਂ ਬਣਾਉਣ ਲੱਗੀ ਆ ਚਾਹ ਤੇ ਨਾਲ ਹੀ ਆਪਾਂ ਧਰ ਦੇਣੇ ਆ ਛੋਲੇ ਉਬਲਵੇਂ। ਚਾਰ ਵੱਜ ਗਏ ਹੈਗੇ, ਛੋਲੇ ਧਰਤੇ, ਇਹਨੂੰ ਸੀਟੀਆਂ ਲੱਗ ਜਾਣਗੀਆਂ ਤੇ ਹੁਣ ਆਪਾਂ ਨਾਲ ਬਣਾ ਦਿੰਦੇ ਆ ਚਾਹ। ਲਓ ਜੀ, ਹੁਣ ਆਪਾਂ ਚਾਹ ਵੀ ਧਰ ਲਈ, ਚਾਹ ਆਪਣੀ ਉਬਲ ਜੂਗੀ। ਪਹਿਲਾਂ ਹੁਣ ਚਾਹ ਪੀਵਾਂਗੇ। ਰਸ਼ਮੀਨ ਕਿੱਧਰ ਗਿਆ? ਰਸ਼ਮੀਨ ਪਤਾ ਨਹੀਂ ਕਿੱਧਰ ਗਿਆ, ਬਾਹਰ ਨਹੀਂ ਗਿਆ। ਹਟ ਜਾ ਮਿੱਕੀ ਪਰੇ, ਤੂੰ ਵੀ ਸੂਟ
ਹੁਣ ਇਹ ਤੇ ਗਰਮੀ ਗਰਮੀਆਂ ਦਾ ਕੱਪੜਾ ਹੈ।
ਆਹ ਸੂਟ ਮੰਗਾਇਆ ਆਨਲਾਈਨ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ। ਚੁੰਨੀ ਦਾ ਡਿਜ਼ਾਈਨ ਜ਼ਿਆਦਾ ਸੋਹਣਾ, ਚੁੰਨੀ ਤਿਆਰ ਕਰੀ ਹੋਈ ਹੈ,
ਹੁਣ ਚੱਲੀ।
ਬਹੁਤ ਸੋਹਣਾ ਡਿਜ਼ਾਈਨ ਹੈ। ਆਹ ਹੈਗਾ ਪਲਾਜੋ ਤੇ ਆਹ ਹੈਗਾ ਕਮੀਜ਼।
ਚੁੰਨੀ ਵਾਲੀ ਸੋਹਣੀ ਹੈ।
ਚੁੰਨੀ ਜ਼ਿਆਦਾ ਸੋਹਣੀ ਹੈ, ਬਸ ਚੁੰਨੀ ਦਾ ਡਿਜ਼ਾਈਨ ਜ਼ਿਆਦਾ ਸੋਹਣਾ ਹੈ। ਆਹ ਪੱਲਿਆਂ ਤੇ।
ਗਰਮੀ ਦਾ ਕੱਪੜਾ ਇਹ ਤੇ ਚੱਲਿਆ ਹੁਣ।
ਹੂੰ, ਕਿਵੇਂ ਆ ਮਿੱਕੀ? ਬਾਹਰ ਜਾਣਾ? ਖੋਲੀ ਗੇਟ ਮੰਮੀ, ਬਾਹਰ ਜਾਣਾ ਇਹਨੇ,
ਕੀ ਕਰੇਗਾ ਬਾਹਰ? ਰਸਮੀਨ ਆਵੇ ਉਧਰੋਂ।
ਬਾਹਰ ਗਰਮੀ ਹੈ।
ਆ ਨਾ ਜਾਵੇ ਰਸਮੀਨ।
ਛੋਲੇ ਉਬਲ ਗਏ ਹੋਣੇ, ਆਪਾਂ ਦੇਖਦੇ ਹੈਗੇ। ਛੋਲੇ ਆਪਣੇ ਉਬਲ ਗਏ। ਕੜਛੀ ਨਾਲ ਦੇਖ ਲਈਏ।
ਛੋਲੇ ਬਣ ਗਏ। ਹੁਣ ਬਣਾਵਾਂਗੇ ਆਪਾਂ ਸਬਜ਼ੀ ਠਹਿਰ ਕੇ ਹਜੇ। ਕਿੱਧਰ ਚੱਲਿਆ ਹੈ ਨਿਕੜੀ? ਚੱਲ ਟੂਟੀ ਦੇਖ ਲਈਏ, ਟੂਟੀ ਆ ਗਈ ਕਿ ਨਹੀਂ। ਟੂਟੀ ਆ ਗਈ ਹੈ, ਹੁਣ ਅਸੀਂ ਭਰਾਂਗੇ ਪਾਈਪ ਨਾਲ ਕੈਂਪਰ ਵਗੈਰਾ। ਪਾਣੀ ਪਾਵਾਂਗੇ ਪੌਦਿਆਂ ਨੂੰ, ਸਾਰਿਆਂ ਨੂੰ ਪੌਦਿਆਂ ਨੂੰ ਪਾਵਾਂਗੇ ਪਾਣੀ। ਲਓ ਜੀ, ਸਬਜ਼ੀ ਬਣਾਉਣ ਵਾਸਤੇ ਹੁਣ ਆਪਾਂ ਗੰਢੇ, ਟਮਾਟਰ, ਲਸਣ ਇਹ ਆਪਾਂ ਸਾਰੇ ਕੱਟ ਲਏ ਆ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਪਹਿਲਾਂ ਪਿਆਜ਼ ਨੂੰ ਕਰਾਂਗੇ, ਫਿਰ ਲਸਣ ਤੇ ਟਮਾਟਰ ਨੂੰ ਕਰਾਂਗੇ। ਹੁਣ ਆਪਾਂ ਇਹ ਗ੍ਰਾਈਂਡ ਕਰ ਲਿਆ, ਸਾਰਾ ਮਿਕਸ ਕਰ ਲਿਆ। ਇਹਨੂੰ ਆਪਾਂ ਧੋ ਕੇ ਪਾ ਦਿਆਂਗੇ ਬਾਅਦ ਚ। ਇਹ ਹੈਗਾ ਸਰੋਂ ਦਾ ਤੇਲ, ਇਹਦਾ ਆਪਾਂ ਲਗਾਵਾਂਗੇ ਤੜਕਾ। ਪੀਪੇ ਦੇ ਵਿੱਚੋਂ ਮੈਂ ਗੜਬੀ ਚ ਕੱਢ ਲਿਆ ਗਾ ਤੇ ਥੋੜਾ ਜਿਹਾ ਪਾਵਾਂਗੇ ਤਾਂ ਜ਼ਿਆਦਾ ਹੈ। ਹੁਣ ਆਪਾਂ ਧਰ ਲਿਆ ਕੁੱਕਰ। ਆ ਜਿਹੜਾ ਪਾਣੀ ਹੈ ਇਹਦਾ, ਇਹ ਵਿੱਚ ਹੀ ਪਾਵਾਂਗੇ ਛੋਲਿਆਂ ਵਾਲਾ। ਹੁਣ ਆਪਾਂ ਪਾ ਲਿਆ ਜੀ ਤੇਲ। ਇਹਨੂੰ ਪੂਰਾ ਗਰਮ ਕਰਕੇ ਉਸ ਤੋਂ ਬਾਅਦ ਪਾਵਾਂਗੇ ਇਹਦੇ ਚ ਜੀਰਾ, ਸੁੱਕੇ ਮਸਾਲੇ, ਫੇਰ ਪਾ ਦਿਆਂਗੇ ਆਹ ਮਸਾਲਾ ਜਿਹੜਾ ਤਿਆਰ ਕਰਿਆ। ਮੇਥੀ ਆਪਾਂ ਮਸਾਲੇ ਦੇ ਆਹ ਵਿੱਚ ਹੀ ਸਿੱਟ ਲਈ ਸੀਗੀ, ਇਹਨੂੰ ਘੋਲ ਦਾਂਗੇ ਤੇ ਵਿੱਚ ਹੀ ਇਹਦਾ ਉਹ ਟੇਸਟ ਬਣੂਗਾ। ਆਹ ਸਾਰੇ ਆਪਾਂ ਮਸਾਲੇ ਵੀ ਪਾ ਲਏ ਸੀ, ਚਨਾ ਮਸਾਲਾ, ਗਰਮ ਮਸਾਲਾ, ਧਨੀਆ ਤੇ ਮਿਰਚ ਵਗੈਰਾ। ਹੁਣ ਇਹਦੇ ਚੋਂ ਧੂੰਆਂ ਜਿਹਾ ਨਿਕਲਣ ਲੱਗ ਗਿਆ। ਹੁਣ ਆਪਾਂ ਪਾ ਦਿਆਂਗੇ ਮਸਾਲਾ ਸਾਰਾ, ਇਹਨੂੰ ਮਿਕਸ ਕਰ ਲਾਂਗੇ। ਹਾਂਜੀ, ਠੀਕ ਹੈ, ਓਕੇ। ਇਹਨੂੰ ਆਪਾਂ ਸਾਰੇ ਨੂੰ ਪਾ ਦਿਆਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਹੁਣ ਮਸਾਲੇ ਨੂੰ ਦੋ ਮਿੰਟ ਵਾਸਤੇ ਇਹਨੂੰ ਢੱਕ ਦਿਆਂਗੇ। ਤੇ ਆਹ ਜਿਹੜਾ ਸਾਰਾ ਸੀਗਾ ਆਪਾਂ ਮਸਾਲੇ ਵਾਲਾ, ਇਹ ਵੀ ਧੋ ਕੇ ਵਿੱਚ ਪਾ ਦਿਆਂਗੇ ਜਦੋਂ ਆਹ ਮਸਾਲੇ ਪਾਵਾਂਗੇ। ਮਸਾਲਾ ਆਪਾਂ ਹਜੇ ਚੰਗੀ ਤਰ੍ਹਾਂ ਬਣਿਆ ਨੀਗਾ ਮਸਾਲਾ, ਇਹਨੂੰ ਹੋਰ ਜਿੰਨਾ ਚਿਰ ਤੇਲ ਨਹੀਂ ਨਿਕਲਦਾ ਉਨਾ ਚਿਰ ਮਸਾਲੇ 'ਚ ਲੂਣ ਮਿਰਚ ਨਹੀਂ ਇਹਦੇ 'ਚ ਪਾਉਣਾ ਗਾ। ਇਹਨੂੰ ਆਪਾਂ ਦੋ ਮਿੰਟ ਵਾਸਤੇ ਹੋਰ ਢੱਕ ਦਿਆਂਗੇ।
ਲਓ ਜੀ, ਮਸਾਲਾ ਹੁਣ ਆਪਣਾ ਤਿਆਰ ਹੈ। ਤੜਕਾ ਆਪਣਾ ਜਮਾਂ ਜਿਹੜਾ ਭੁੱਜ ਗਿਆ ਸੀ, ਹੁਣ ਆਪਾਂ ਪਾ ਦਿੰਦੇ ਹਾਂ ਇਹਦੇ 'ਚ ਸੁੱਕੇ ਮਸਾਲੇ। ਇਹ ਮਿਕਸ ਜਿਹਾ ਹੋ ਜੇ ਚੰਗੀ ਤਰ੍ਹਾਂ, ਇਹਨੂੰ ਢੱਕ ਦਿੰਦੇ ਹਾਂ। ਫਿਰ ਠਹਿਰ ਕੇ ਥੋੜਾ ਟਾਈਮ ਪਾਣੀ ਪਾਵਾਂਗੇ। ਹੁਣ ਪਾ ਦਿੰਦੇ ਹਾਂ ਥੋੜਾ ਜਿਹਾ ਪਾਣੀ। ਹੁਣ ਇਹਨੂੰ ਢੱਕ ਦਿਆਂਗੇ। ਇਹ ਹੈਗਾ ਛੋਲਿਆਂ ਵਾਲਾ ਪਾਣੀ ਜਿਹੜਾ ਵਿੱਚ ਉਬਲਿਆ ਸੀਗਾ, ਉਹ ਅੱਡ ਕੱਢ ਲਿਆ, ਛੋਲੇ ਅੱਡ ਕੱਢ ਲਏ। ਹੁਣ ਆਪਣਾ ਮਸਾਲਾ ਜਿਹੜਾ ਉਹ ਤਿਆਰ ਹੈ। ਹੁਣ ਪਾ ਦਿਆਂਗੇ ਪਾਣੀ ਤੇ ਫਿਰ ਪਾ ਦਿਆਂਗੇ ਛੋਲੇ। ਲਓ ਜੀ, ਛੋਲੇ ਪਾਤੇ ਹੁਣ ਵਿੱਚ। ਹੁਣ ਇਹਨੂੰ ਆਪਾਂ ਦੇਵਾਂਗੇ ਢੱਕ। ਸਬਜ਼ੀ ਆਪਣੀ ਤਿਆਰ ਹੈ। ਵੀਡੀਓ the and ਆਪਾਂ ਇੱਥੇ ਹੀ ਕਰਦੇ ਆਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਕੱਲ ਨੂੰ ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।